ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle channel ਤੇ ਸਵਾਗਤ ਹੈ ਜੀ। ਤੇ ਦਿਨ ਹੈ ਜੀ ਅੱਜ ਸ਼ੁੱਕਰਵਾਰ ਦਾ। ਇਹ ਸਵੇਰ ਦਾ ਟਾਈਮ ਸੀ। ਆਪਾਂ ਲੱਗੇ ਸੀ ਜੀ ਚਾਹ ਬਣਾ ਕੇ ਪੀ ਕੇ ਤੇ ਮੁੜ ਕੇ ਸਬਜ਼ੀ ਬਣਾਉਣ ਵਾਸਤੇ। ਤੇ ਆਪਾਂ ਬਣਾਉਂਦੇ ਹਾਂ ਜੀ ਬੈਂਗਣਾਂ ਦਾ ਭੜਥਾ। ਬੈਂਗਣ ਆਪਾਂ ਉਬਾਲ ਲਏ ਨੇ ਕੁੱਕਰ 'ਚ ਪਾ ਕੇ ਤੇ ਲਾਨੇ ਤੜਕਾ। ਬੱਚੇ ਅਜੇ ਸੁੱਤੇ ਪਏ ਸੀ ਤੇ ਆਪਾਂ ਚਾਹ ਬਣਾ ਲਈ ਸੀ। ਵੀ ਮੈਂ ਚੱਲ ਸਬਜ਼ੀ ਬਣਾ ਲਈਏ ਪਹਿਲਾਂ। ਅੱਜ ਮੀਂਹ ਨਹੀਂ ਲੱਗਾ ਹੈ ਤੇ ਬਾਹਰ ਧੁੱਪ ਜਿਹੀ ਚੜ੍ਹੀ ਹੈ ਜੀ। ਆਪਾਂ ਤੜਕਾ ਲਾ ਲਈਏ ਸਬਜ਼ੀ ਨੂੰ ਤੇ ਕੋਲ ਆਪਾਂ ਇੱਕ ਪਾਸੇ ਦੁਬਾਰਾ ਚਾਹ ਧਰ ਦਿੱਤੀ ਹੈ। ਬੱਚੇ ਉੱਠ ਰਹੇ ਨੇ, ਆਪਾਂ ਦਿੰਨੇ ਚਾਹ ਜਿਹੜਾ ਉੱਠ ਰਿਹਾ, ਤੇ ਕੋਲ ਆਪਾਂ ਸਬਜ਼ੀ ਬਣਾ ਕੇ ਬਣਾਉਂਦੇ ਹਾਂ ਜੀ ਰੋਟੀ। ਅੱਜ ਮੌਸਮ ਠੀਕ ਹੈ, ਨਾ ਬੱਦਲ ਬਣੇ ਨੇ, ਅੱਜ ਠੀਕ ਹੈ ਵੀ ਧੁੱਪ ਚੜ੍ਹੀ ਹੋਈ ਹੈ। ਤੇ ਸਵੇਰੇ ਸਵੇਰੇ ਅੱਜ ਹੀ ਧੁੱਪ ਚੜ੍ਹੀ, ਅੱਜ ਇੰਨਾ ਸਵੇਰੇ ਸਵੇਰੇ ਗੁੰਮ ਜਿਹਾ ਲੱਗ ਗਿਆ ਜਿਵੇਂ ਵੀ ਅੱਜ ਬਹੁਤ ਜ਼ਿਆਦਾ ਗਰਮੀ ਹੈ। ਜੀ ਆਪਾਂ ਇੱਕ ਪਾਸੇ ਚਾਹ ਧਰੀ ਹੈ, ਬਣਾ ਲਈਏ ਚਾਹ ਤੇ ਕੋਲ ਆਪਾਂ ਲਾਉਂਦੇ ਹਾਂ ਸਬਜ਼ੀ ਨੂੰ ਤੜਕਾ। ਵੈਸੇ ਆਪਾਂ ਰਾਤੀ ਚਿੱਟੇ ਚਨਿਆਂ ਦੀ ਸਬਜ਼ੀ ਬਣਾਈ ਸੀ ਤੇ ਆਪਾਂ ਬੱਚਿਆਂ ਨੂੰ ਪੂੜੀਆਂ ਬਣਾ ਦਾਂਗੇ ਉਹਦੇ ਨਾਲ, ਤੇ ਜਾਣਾ ਹੈ ਕਿਤੇ ਰੋਟੀ ਲੈ ਕੇ, ਫਿਰ ਉਹ ਰਾਤ ਵਾਲੀ ਸਬਜ਼ੀ ਕਿਤੇ ਖਰਾਬ ਨਾ ਹੋ ਜੇ ਦੁਪਹਿਰ ਤੱਕ, ਤੇ ਆਪਾਂ ਤਾਜ਼ੀ ਸਬਜ਼ੀ ਬਣਾ ਲੈਂਦੇ ਹਾਂ। ਆਪਣੇ ਰਾਤ ਨੂੰ ਕੰਮ ਆ ਜਾਏਗੀ, ਖਾ ਲਾਂਗੇ ਦੁਪਹਿਰ ਨੂੰ, ਤੇ ਉਹਨਾਂ ਨੂੰ ਆਪਾਂ ਤਾਜ਼ੀ ਸਬਜ਼ੀ ਬਣਾ ਕੇ ਰੋਟੀ ਪਾ ਦਿੰਦੇ ਹਾਂ ਨਾਲ।
ਇਹਨਾਂ ਆਪਾਂ ਰਾਤੀ ਕੱਪੜੇ ਧੋਏ ਸੀ ਤੇ ਰਾਤ ਨੂੰ ਕੋਈ ਪਤਾ ਨਹੀਂ ਲੱਗਦਾ ਕਿਸ ਟਾਈਮ ਬਾਰਿਸ਼ ਆ ਜਾਂਦੀ ਹੈ, ਤੇ ਆਪਾਂ ਅੰਦਰ ਸੁੱਕਣੇ ਪਾ ਦਿੱਤੇ ਸੀਗੇ ਲਾਹ ਕੇ। ਤੇ ਅੱਜ ਤੇ ਧੁੱਪ ਚੜ੍ਹੀ ਹੋਈ ਬਾਹਰ, ਤੇ ਆਪਾਂ ਇਹਨਾਂ ਨੂੰ ਪਾਉਂਦੇ ਹਾਂ ਹੁਣ ਸੁੱਕਣੇ ਬਾਹਰ ਤਾਰ ਤੇ, ਤੇ ਫਿਰ ਤਹਿ ਲਾ ਕੇ ਰੱਖਾਂਗੇ। ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਬੱਚਿਆਂ ਨੂੰ ਰੋਟੀ ਬਣਾ ਕੇ ਦੇਣ ਵਾਸਤੇ। ਆਪਣੇ ਚਨਿਆਂ ਦੀ ਸਬਜ਼ੀ ਪਈ ਸੀ ਰਾਤ ਦੀ, ਤੇ ਆਪਾਂ ਨਾਲ ਬਣਾ ਰਹੇ ਹਾਂ ਜੀ ਪੂੜੀਆਂ। ਪਹਿਲਾਂ ਆਪਾਂ ਸਿੰਪਲ ਰੋਟੀ ਬਣਾਈ ਸੀ, ਸਬਜ਼ੀ ਬਣਾ ਕੇ ਤੇ ਆਪਾਂ ਪੈਕ ਕਰਕੇ ਦੇ ਦਿੱਤੀ ਨਾਲ। ਤੇ ਹੁਣ ਆਪਾਂ ਬੱਚਿਆਂ ਨੂੰ ਪੂੜੀਆਂ ਬਣਾ ਦਿੰਦੇ ਹਾਂ ਚਣਿਆਂ ਦੀ ਸਬਜ਼ੀ ਨਾਲ। ਇਹ ਸਬਜ਼ੀ ਆਪਾਂ ਗਰਮ ਕਰ ਲਈ ਤੇ ਆਪਾਂ ਬਣਾ ਰਹੇ ਪੂੜੀਆਂ, ਦੇਨੇ ਬੱਚਿਆਂ ਨੂੰ ਰੋਟੀ ਖਾਣ ਵਾਸਤੇ। ਤੇ ਫਿਰ ਕਰਦੇ ਹਾਂ ਜੀ ਹੋਰ ਕੰਮ ਕਾਰ। ਬੱਚਿਆਂ ਨੂੰ ਰੋਟੀ ਰੂਟੀ ਦੇ ਖਾਣ ਤੋਂ ਬਾਅਦ ਆਪਾਂ ਵੀ ਖਾ ਲਈ ਸੀ ਤੇ ਹੁਣ ਲੱਗੇ ਹਾਂ ਜੀ ਆਪਾਂ ਕਮਰੇ ਦੀ ਸਫਾਈ ਕਰਨ, ਕਿਉਂ ਛੁੱਟੀਆਂ ਬੱਚੇ ਲੇਟ ਉੱਠਦੇ ਨੇ। ਤੇ ਫਿਰ ਆਪਾਂ ਰੋਟੀ ਰੂਟੀ ਬਣਾ ਕੇ ਖਵਾ ਦਿੱਤੀ ਸੀ ਤੇ ਇੱਥੇ ਲੱਗੇ ਸੀ ਜੀ ਆਪਾਂ ਕਮਰੇ ਦੀ ਸਫਾਈ ਕਰਨ। ਰਾਤ ਨੂੰ ਏਸੀ ਚਲਾ ਲੈਂਦੇ ਬੱਚੇ, ਠੰਡ ਲੱਗਦੀ ਹੈ, ਇਸ ਕਰਕੇ ਕੰਬਲ ਲੈਣੇ ਪੈਂਦੇ ਨੇ। ਜੇ ਏਸੀ ਬੰਦ ਕਰਦੇ ਫਿਰ ਗਰਮੀ ਲੱਗਣ ਲੱਗ ਜਾਂਦੀ ਹੈ ਤੇ ਚਾਦਰਾਂ ਵੀ ਰੱਖਣੀਆਂ ਪੈਂਦੀਆਂ ਤੇ ਕੰਬਲ ਵੀ। ਤੇ ਆਪਾਂ ਚੱਕ ਲਈਏ ਜੀ ਬਿਸਤਰੇ ਤੇ ਕਮਰੇ ਦੀ ਕਰਦੇ ਹਾਂ ਸਫਾਈ। ਤੇ ਹੁਣ ਆਪਾਂ ਕਰਦੇ ਹਾਂ ਜੀ ਕੰਮ ਕਾਰ, ਝਾੜੂ ਪੋਚੇ ਲਾਈਏ, ਭਾਂਡੇ ਭੂੰਡੇ ਮਾਂਜੀਏ, ਕੰਮ ਕਾਫੀ ਹੋ ਜਾਂਦਾ, ਜਿਵੇਂ ਸਿੱਲਾਪਨ ਜਿਹਾ ਹੋਇਆ ਪਿਆ ਬਾਰਿਸ਼ਾਂ ਦੇ ਨਾਲ। ਜੀ ਆਪਾਂ ਚਾਦਰਾਂ ਝਾੜ ਕੇ ਵਿਛਾ ਲਈਏ ਤੇ ਚੁੱਕੀਏ ਖਲਾਰਾ।
ਜੀ ਆਪਾਂ ਅੰਦਰ ਸਫਾਈ ਕਰ ਆਏ ਸੀ ਤੇ ਕਿਰਨ ਲਾਏਗੀ ਝਾੜੂ ਤੇ ਆਪਾਂ ਮਾਂਜ ਲੈਂਦੇ ਜੀ ਭਾਂਡੇ। ਜਦੋਂ ਸਵੇਰੇ ਸਵੇਰੇ ਸਬਜ਼ੀ ਬਣਾਈਏ, ਫਿਰ ਰੋਟੀ ਰੂਟੀ ਬਣਾਈਏ, ਕਾਫੀ ਭਾਂਡੇ ਵੀ ਹੋ ਜਾਂਦੇ ਆ ਤੇ ਖਿਲਾਰਾ ਵੀ ਕਾਫੀ ਪੈ ਜਾਂਦਾ ਹੈ, ਕਿਉਂਕਿ ਸਬਜ਼ੀ ਬਣਾਉਣ 'ਤੇ ਕਾਫੀ ਟਾਈਮ ਲੱਗ ਜਾਂਦਾ ਹੈ, ਬਾਕੀ ਕੰਮ ਫਿਰ ਹੌਲੀ ਹੌਲੀ ਹੁੰਦੇ ਨੇ। ਤੇ ਆਪਾਂ ਰੋਟੀ ਰੂਟੀ ਖਵਾ ਦਿੱਤੀ ਸੀ ਬੱਚਿਆਂ ਨੂੰ ਤੇ ਕਿਰਨ ਲੱਗੀ ਸੀ ਝਾੜੂ ਲਾਉਣ ਵਾਸਤੇ ਤੇ ਆਪਾਂ ਮਾਂਜ ਰਹੇ ਸੀ ਭਾਂਡੇ ਕੋਲ। ਤੇ ਝਾੜੂ ਲਾ ਦੇਗੀ, ਫਿਰ ਆਪਾਂ ਪੋਚਾ ਲਾ ਕੇ ਤੇ ਬਾਹਰ ਵਾਸ਼ਰੂਮ ਵਗੈਰਾ ਧੋ ਕੇ, ਵਿਹੜੇ 'ਚ ਝਾੜੂ ਫੇਰ ਕੇ ਫਿਰ ਆਪਾਂ ਵਿਹਲੇ ਥੋੜ੍ਹੀ ਦੇਰ। ਜੀ ਆਪਾਂ ਰਸੋਈ ਦੀ ਸਫਾਈ ਕਰਕੇ ਭਾਂਡੇ ਆਪਾਂ ਮਾਂਜ ਲਏ ਤੇ ਦੁੱਧ ਵੀ ਗਰਮ ਕਰਕੇ ਰੱਖ ਲਿਆ ਕੋਲ। ਕਈ ਵਾਰੀ ਸਵੇਰੇ ਕਰਨਾ ਭੁੱਲ ਜਾਈਦਾ, ਦੁੱਧ ਰਾਤ ਤੱਕ ਖਰਾਬ ਹੋ ਜਾਂਦਾ, ਇਸ ਲਈ ਸਵੇਰੇ ਹੀ ਗਰਮ ਕਰਕੇ ਤੇ ਫਿਰ ਆਪਾਂ ਲੱਗੇ ਸੀ ਜੀ ਇੱਥੇ ਆਪਣੇ ਸੈਲਫ ਸਾਫ਼ ਕਰਨ ਵਾਸਤੇ। ਤੇ ਨਾਲੇ ਆਪਾਂ ਲਾਉਂਦੇ ਹਾਂ ਪੋਚਾ। ਕਿਰਨ ਕੱਲਾ ਝਾੜੂ ਹੀ ਲਾਏਗੀ, ਪੋਚਾ ਨਹੀਂ ਲਾਏਗੀ।
ਬਸ।
ਚਲੋ ਜੀ, ਰਸੋਈ ਦੀ ਸਫਾਈ ਹੋ ਗਈ। ਲਓ ਜੀ, ਕਿਰਨ ਬਣਾ ਰਹੀ ਸ਼ਾਮ ਨੂੰ ਚਾਹ। ਤੇ 4 ਵਜੇ ਚਾਹ ਬਣਾ ਕੇ ਪੀ ਲਈ। ਉਸ ਤੋਂ ਬਾਅਦ ਆਪਾਂ ਬਾਹਰ ਲਾਈ ਕੋਲ ਮਸ਼ੀਨ, ਵੀ ਕਿਤੇ ਰਾਤ ਨੂੰ ਫਿਰ ਨਾ ਕਣੀਆਂ ਜਿਹੀਆਂ ਆ ਜਾਣ ਤੇ ਆਪਾਂ ਮੀਂਹ ਨਾ ਪੈ ਜੇ ਤੇ ਆਪਾਂ ਕੱਪੜੇ ਧੋ ਲਈਏ। ਜਿਹੜੇ ਕੱਲ੍ਹ ਵਾਲੇ ਧੋਏ ਸੀ, ਉਹ ਅੱਜ ਸੁੱਕੇ ਨੇ, ਤਹਿ ਲਾ ਕੇ ਰੱਖ ਲਈ, ਦੁਬਾਰਾ ਫਿਰ ਧੋ ਦਿੰਦੇ ਹਾਂ। ਤੇ ਕੋਲ ਨਾ ਪਿਆਜ਼ ਖਰਾਬ ਹੋ ਗਏ ਸੀ ਤੇ ਆਪਾਂ ਛਾਂਟ ਲਈਏ ਪਿਆਜ਼। ਪਿਆਜ਼ ਥੋੜ੍ਹੇ ਜਿਹੇ ਰਹਿ ਗਏ ਤੇ ਇਹ 'ਚੋਂ ਖਰਾਬ ਕਾਫੀ ਨਿਕਲੇ। ਚਲੋ ਜੀ, ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਜੀ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਬਾਏ ਬਾਏ ਜੀ।